इस चुनाव में आप कुछ साथी भेज दीजिए, मैं बताता हूं ये भगवंत मान की सरकार यहां भाजपा के विजय के बाद लंबा चलने वाली नहीं है, लंबा चलने वाली नहीं है।
ਪੰਜਾਬੀਆਂ ਨੂੰ ਧਮਕੀ ਦੇ ਕੇ ਗਏ ਹੈ ਕਿ ਚਾਰ ਜੂਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ ਅਸੀਂ, ਭਗਵੰਤ ਮਾਨ ਸੀਐਮ ਨਹੀਂ ਰਹੂਗਾ। ਇਲੈਕਸ਼ਨ ਤਾਂ ਸੈਂਟਰ ਸਰਕਾਰ ਦੀ ਹੈ ਤੇ ਉਹ ਇਦਾਂ ਧਮਕੀਆਂ ਦੇ ਰਹੇ ਇੱਕ ਚੁਣੀ ਹੋਈ ਸਰਕਾਰ ਨੂੰ। ਅਸਲ 'ਚ ਨਾ ਖੂਨ ਮੂੰਹ ਨੂੰ ਲੱਗਿਆ ਹੋਇਆ ਹੈ। ਪਹਿਲਾਂ ਇਹ ਹੋਰਨਾਂ ਪਾਰਟੀਆਂ ਦੇ ਐਮਐਲਏ ਖਰੀਦਦੇ ਰਹੇ ਹੈ, ਅਸਤੀਫੇ ਦਵਾਉਂਦੇ ਰਹੇ ਹੈ, ਬਾਈ ਇਲੈਕਸ਼ਨਾਂ ਰਾਹੀਂ ਜਿੱਤਦੇ ਰਹੇ ਹੈ। ਜਿਵੇਂ ਚੰਡੀਗੜ੍ਹ 'ਚ ਮੇਅਰ ਦਾ ਕੀਤਾ ਸੀ, ਉਹ ਤਾਂ ਖੁਸ਼ਕਿਸਮਤੀ ਨਾਲ ਕੈਮਰੇ ਲੱਗੇ ਹੋਏ ਸੀ ਤੇ ਸੁਪਰੀਮ ਕੋਰਟ ਨੇ ਫੈਸਲਾ ਕਰਤਾ। ਪੰਜਾਬੀ ਜਿਹੜੇ ਨੇ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਲੈਣ ਵਾਸਤੇ ਪੰਜਾਬੀਆਂ ਦੀਆਂ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਸਾਡੇ ਪੁਰਖਿਆਂ ਨੇ, ਤੇ ਦੇਸ਼ ਦੇ ਗ੍ਰਹਿ ਮੰਤਰੀ ਬਣ ਕੇ ਧਮਕੀਆਂ ਦੇਣ ਆ ਗਏ ਪੰਜਾਬੀਆਂ ਨੂੰ। ਪਿਆਰ ਨਾਲ ਸਾਥੋਂ ਜੋ ਮਰਜ਼ੀ ਕਰਾ ਲਓ, ਪਰ ਜੇ ਤੁਹਾਨੂੰ ਪੰਜਾਬੀਆਂ ਨੂੰ ਕੋਈ ਧਮਕੀ ਦੇਊਗਾ ਜਾਂ ਡਰਾਊਗਾ, ਉਹਦਾ ਬਹੁਤ ਉਲਟਾ ਅਸਰ ਹੁੰਦਾ। ਇਹ ਕਿਸਾਨਾਂ ਦੇ ਅੰਦੋਲਨ ਵੇਲੇ ਦੇਖਿਆ ਹੋਇਆ ਲੋਕਾਂ ਨੇ, ਮੋਦੀ ਨੇ ਵੀ ਦੇਖਿਆ ਹੋਇਆ, ਬੈਠਾ ਰਿਹਾ, ਪਰ ਡੇਢ ਸਾਲ ਬਾਅਦ ਮਾਫੀ ਮੰਗਣੀ ਪੈ ਗਈ ਕਿ ਮੇਰੀ ਤਪੱਸਿਆ ਮੇਂ ਕਹੀਂ ਕਮੀ ਰਹਿ ਗਈ ਹੈ। ਸੋ ਇਹ ਗੱਲ ਕਹਿਣਾ ਕਿ ਅਸੀਂ ਪੰਜਾਬ ਦੀ ਸਰਕਾਰ ਤੋੜ ਦਾਂਗੇ, ਬਾਨਵੇਂ ਸੀਟਾਂ ਨੇ ਜੀ, ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ? ਤਿੰਨ। ਉਹ ਤਿੰਨ ਵੀ ਨਹੀਂ ਆਉਣੀਆਂ ਇਸ ਵਾਰ, ਜਦੋਂ ਬਾਈ ਜਦੋਂ ਇਲੈਕਸ਼ਨ ਹੋਊਗੀ ਉਹ 'ਚ ਤਿੰਨ ਵੀ ਨਹੀਂ ਆ ਰਹੀਆਂ। ਬੀਜੇਪੀ ਜ਼ੀਰੋ ਹੋ ਰਹੀ ਹੈ ਪੰਜਾਬ 'ਚੋਂ ਤੇ ਧਮਕੀਆਂ ਦੇ ਰਹੇ ਕਿ ਸਰਕਾਰ ਤੋੜ ਦਾਂਗੇ ਅਸੀਂ, ਅਰਵਿੰਦ ਕੇਜਰੀਵਾਲ ਜੇਲ੍ਹ ਚਲਾ ਜਾਊਗਾ ਦੋ ਜੂਨ ਨੂੰ, ਉਹ ਤੋਂ ਬਾਅਦ ਸਰਕਾਰ ਤੋੜ ਦਾਂ। ਕਮਾਲ ਦੀ ਗੱਲ ਹੈ। ਸਾਨੂੰ ਕੀ ਸਮਝਦੇ ਤੁਸੀਂ? ਵਿਕਾਊ ਮਾਲ ਸਮਝੇ ਸਾਨੂੰ? ਅਮਿਤ ਸ਼ਾਹ ਜੀ, ਕੀਮਤ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਹੈ ਨਹੀਂ ਉਹਦੀ ਕੀਮਤ ਕੀ ਲਾ ਦੋਗੇ? ਬਾਨਵੇਂ ਸੀਟਾਂ ਦਿੱਤੀਆਂ ਲੋਕਾਂ ਨੇ, ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ ਹਜ਼ਾਰ ਤੇ ਜਿੱਤੇ ਹੋਏ ਆ, ਕੋਈ ਛੋਟਾ ਮਾਰਜਨ ਨਹੀਂ ਹੈਗਾ। ਤੇ ਤੁਸੀਂ ਸੋਚਦੇ ਹੋ ਵੀ ਅਸੀਂ ਇੱਦਾਂ ਹੀ ਤੋੜ ਦਾਂਗੇ? ਆਮ ਆਦਮੀ ਪਾਰਟੀ ਕੋਈ ਛੋਟਾ ਮੋਟਾ ਕੋਈ ਡੱਕਾ ਹੈ ਕਿਤੇ ਟੁੱਟ ਜੂਗੀ? ਆਮ ਆਦਮੀ ਪਾਰਟੀ ਸੰਗਠਨ ਹੈ, ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਕੇਜਰੀਵਾਲ ਇੱਕ ਵਿਅਕਤੀ ਥੋੜ੍ਹੀ ਹੈ, ਵਿਅਕਤੀ ਨੂੰ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਅੰਦਰ ਕਰੋਗੇ? ਪਹਿਲਾਂ ਕਰਕੇ ਦੇਖ ਲਿਆ ਇਹਨਾਂ ਨੇ ਅੰਦਰ। ਹੇਮੰਤ ਸੋਰੇਨ ਨੂੰ ਅੰਦਰ ਕਰਤਾ, ਕਹਿੰਦੇ ਲੜ ਇਲੈਕਸ਼ਨ ਸਾਡੇ ਨਾਲ ਹੁਣ। ਸ਼ਿਵ ਸੈਨਾ ਤੋੜਤੀ, ਕਹਿੰਦੇ ਲੜੋ ਹੁਣ। ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਕਹਿੰਦੇ ਲੜੋ ਸਾਡੇ ਨਾਲ। ਅਰਵਿੰਦ ਜੀ ਨੂੰ ਅੰਦਰ ਕਰਤਾ, ਕਹਿੰਦੇ ਲੜੋ ਸਾਡੇ ਨਾਲ। ਸਾਰੀਆਂ ਵਿਰੋਧੀ ਪਾਰਟੀਆਂ ਨੂੰ ਅੰਦਰ ਕਰਕੇ ਈਡੀ ਭੇਜ ਕੇ ਕਦੇ ਕੁਝ ਡਰਾ ਕੇ ਬਾਅਦ 'ਚ ਕਹਿੰਦੇ ਇਲੈਕਸ਼ਨ ਲੜ ਲਓ ਸਾਡੇ ਨਾਲ ਹੁਣ।
ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ ਦੋ ਦਿਨ। ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ? ਕੀ ਗੱਲ, ਮੇਰੇ ਬੌਸ ਨੇ, ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜੇਲ੍ਹ 'ਚ ਮਿਲਣ ਨਹੀਂ ਜਾ ਸਕਦੇ? ਮਤਲਬ ਹੱਦ ਹੈਰਾਨੀ ਦੀ। ਕਹਿੰਦੇ ਕਿ ਦਿੱਲੀ ਦਰਬਾਰ, ਇਹ ਕਿਹੜਾ ਦਿੱਲੀ ਦਰਬਾਰ ਹੈ? ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ ਉਹਨੂੰ ਉਹਨੂੰ ਚੱਕ ਕੇ ਮਾਰਦੇ ਆ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ। ਦੋ ਬੰਦਿਆਂ ਤੋਂ ਬਾਅਦ ਨਾਂ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ, ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਹਰੇ। ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ, ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ। ਸੋ ਇਹ ਧਮਕੀ ਦੇਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋੜ ਦੇਣਗੇ ਇਹ, ਇਹ ਬਹੁਤ ਗਲਤਫਹਿਮੀ 'ਚ ਨੇ, ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ। ਆਮ ਆਦਮੀ ਪਾਰਟੀ ਦੀ ਸਰਕਾਰ ਇਕੱਲੇ ਆ ਤਿੰਨ ਸਾਲ ਨਹੀਂ, ਅਗਲੇ ਪੰਦਰਾਂ ਸਾਲਾਂ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ। ਸੱਤ ਸਾਡੇ ਰਾਜ ਸਭਾ ਦੇ ਨੇ, ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪ ਪਾਠਕ ਜੀ, ਸੱਤ ਸਾਡੇ ਰਾਜ ਸਭਾ 'ਚ ਨੇ, ਤੇਰਾਂ ਸਾਡੇ ਜਾਣਗੇ ਹੁਣ ਲੋਕ ਸਭਾ 'ਚ, ਵੀਹ, ਚਾਰ ਦਿੱਲੀ ਤੋਂ ਆ ਰਹੇ ਆ, ਇੱਕ ਕੁਰੂਕਸ਼ੇਤਰ ਤੋਂ, ਪੱਚੀ, ਦੋ ਗੁਜਰਾਤ ਤੋਂ, ਦੋ ਦੋ ਆ ਰਹੇ ਅਸਾਮ ਤੋਂ, ਸਤਾਈ ਅਠਾਈ ਹੋ ਗਏ ਜੀ, ਤਿੰਨ ਦਿੱਲੀ ਤੋਂ ਨੇ ਰਾਜ ਸਭਾ, ਬੱਤੀ ਪੈਂਤੀ ਹੋ ਗਏ। ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਆਮ ਆਦਮੀ party।
Subscribe to One India channel and never miss an update.